ਚੋਰੀ ਦੀਆਂ ਵਾਰਦਾਤਾਂ ਅਕਸਰ ਸਾਨੂੰ ਸੁਣਨ ਜਾਂ ਦੇਖਣ ਨੂੰ ਮਿਲਦੀਆਂ ਰਹਿੰਦੀਆਂ ਨੇ। ਗੱਲ ਕਰਾਂਗੇ ਮਹਾਨਗਰ ਲੁਧਿਆਣਾ ਸ਼ਹਿਰ ਦੀ, ਜਿੱਥੇ ਸ਼ਾਤਰ ਚੋਰ ਵੱਲੋਂ ਇੱਕ ਮੋਟਰਸਾਈਕਲ ਨੂੰ ਚੋਰ ਚਾਬੀ ਲਗਾ ਕੇ ਉੱਥੋਂ ਦੀ ਚੋਰੀ ਕਰ ਲਿੱਤਾ ਗਿਆ। ਆਜੋ ਦੇਖਦੇ ਹਾਂ ਕੀ ਹੈ ਮੋਟਰਸਾਈਕਲ ਵਾਲੇ ਮੁੰਡੇ ਦਾ ਕਹਿਣਾ, ਕਿੱਥੇ ਉਹਦੀ ਬਾਈਕ ਖੜੀ ਸੀ ਤੇ ਕਿਸ ਤਰ੍ਹਾਂ ਹੋਈ ਚੋਰੀ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਵਜੋਤ ਸਿੰਘ ਤੇ ਸੰਗਤ ਜੀ, ਇਹ ਮੇਰਾ ਯਾਰ ਦੋਸਤ ਆ ਤੇ ਅੱਜ ਅਸੀਂ ਕੰਮ ਤੇ ਆਏ ਸੀ ਸਵੇਰੇ, ਤੇ ਸਵੇਰੇ ਕੰਮ ਤੋਂ ਆਰਡਰ ਲਾਉਂਦੇ ਡੋਮੀਨੋਜ਼ 'ਚ, ਅਸੀਂ ਪਾਰਟ ਟਾਈਮ ਜੋਬ ਕਰਦੇ ਆ।
ਹੂੰ ਹੂੰ ਹੂੰ
ਤੇ ਇਹ ਆਪਣਾ ਆਰਡਰ ਲਾ ਕੇ ਆਇਆ ਮੇਰਾ ਯਾਰ ਦੋਸਤ, ਅਸੀਂ ਇਕੱਠੇ ਹੁੰਨੇ ਆ ਤੇ ਇਹਨੂੰ ਲੱਗਿਆ ਕਿ ਮੋਟਰਸਾਈਕਲ ਮੈਂ ਲੈ ਕੇ ਗਿਆ।
ਹਾਂ
ਇਹਨੇ ਮੈਨੂੰ ਪੁੱਛਿਆ ਵੀ ਤੇਰਾ ਮੋਟਰਸਾਈਕਲ ਮੇਰਾ ਕਿੱਥੇ, ਤੂੰ ਲੈ ਕੇ ਗਿਆ? ਮੈਂ ਕਿਹਾ ਮੈਂ ਨਹੀਂ ਲੈ ਕੇ ਗਿਆ, ਵੀ ਚੈੱਕ ਕਰ। ਇਹਨੇ ਬਾਹਰ ਜਾ ਕੇ ਦੇਖਿਆ, ਮੋਟਰਸਾਈਕਲ ਹੈ ਨਹੀਂ। ਇਹ ਟੈਨਸ਼ਨ 'ਚ ਆ ਗਈ। ਕੈਮਰੇ ਚੈੱਕ ਕੀਤੇ ਵੀ ਕੈਮਰੇ 'ਚ ਮੁੰਡਾ ਹੈਗਾ ਸੀ ਇੱਕ, ਸਰ ਟੋਪੀ ਜੀ ਪਾਈ ਸੀ ਉਹਨੇ, ਦਾੜੀ ਵੱਡੀ ਵੱਡੀ ਸੀ, ਤੇ ਉਹ ਚਾਬੀ ਲਾ ਕੇ ਮੋਟਰਸਾਈਕਲ ਲੈ ਗਿਆ। ਵੀ ਉਹਦਾ ਐਂ ਲੱਗਦਾ ਨਸ਼ਾ ਕੀਤਾ ਸੀ, ਕੋਈ ਟੀਕਾ ਟੂਕਾ ਲਾਇਆ ਸੀ ਉਹਨੇ ਬਾਂਹ 'ਚ। ਨਸ਼ੇੜੀ ਭਾਈ ਉੱਤੇ ਬੈਠੇ ਹੁੰਦੇ ਨੇ ਸਾਰੇ। ਤੇ ਬੱਤੀ ਸੈਕਟਰ ਦੀ ਗੱਲ ਆ ਆਪਣੀ, ਆ ਪਿੱਛੇ ਹੈਗਾ ਬੱਤੀ ਸੈਕਟਰ ਡੋਮੀਨੋਜ਼ ਦੇ ਪਿੱਛੇ, ਉੱਥੋਂ ਇਹਦੀ ਮੋਟਰਸਾਈਕਲ ਚੱਕਿਆ ਗਿਆ ਭਾਜੀ।
ਹੂੰ ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਭਾਜੀ ਵੀ ਕੱਲਾ ਕੱਲਾ ਮੁੰਡਾ ਵਾ ਇਹ, ਵੀ ਜਿਹੜਾ ਆਪਣੇ ਘਰਦਿਆਂ ਦਾ ਖਰਚਾ ਚਲਾਉਂਦਾ ਵਾ, ਤੇ ਇਹੀ ਆ ਵੀ ਇਹਨਾਂ ਦਾ ਮੋਟਰਸਾਈਕਲ ਛੇਤੀ ਤੋਂ ਛੇਤੀ ਲੱਭ ਸਕੇ, ਵੀ ਜਿਹਦੇ ਤੇ ਆਪਣਾ ਫੇਰ ਕੰਮ ਸ਼ੁਰੂ ਕਰ ਸਕਣ। ਵੀ ਹੁਣ ਇੱਕ ਮੋਟਰਸਾਈਕਲ ਸੀ ਉਹ ਭਾਈ, ਛੋਟੀ ਚੀਜ਼ ਤਾਂ ਹੈ ਨਹੀਂ, ਲੱਖ ਡੇਢ ਲੱਖ ਤੋਂ ਘੱਟ ਮੋਟਰਸਾਈਕਲ ਨਹੀਂ ਬਣਦਾ, ਠੀਕ ਆ? ਕਿੰਨੀ ਮਹਿੰਗੀ ਚੀਜ਼ ਬਣਦੀ ਆ। ਅਗਲੇ ਦੀ ਚੱਕੀ ਜਾਵੇ, ਟੈਨਸ਼ਨ ਲੱਗਦੀ ਆ ਉਹਨੂੰ, ਘਰੋਂ ਘਰਦਿਆਂ ਨੂੰ ਟੈਨਸ਼ਨ ਲੱਗਦੀ ਆ। ਹੁਣ ਇਹਦਾ ਮੋਟਰਸਾਈਕਲ ਪ੍ਰਸ਼ਾਸਨ ਨੂੰ ਇਹ ਬੇਨਤੀ ਆ, ਜਿੰਨੀ ਜਲਦੀ ਹੋ ਸਕਦਾ ਲੱਭ ਕੇ ਦੇ ਦੇਣ। ਵੀਡੀਓ ਆਪਾਂ ਪ੍ਰਸ਼ਾਸਨ ਨੂੰ ਦੇ ਦਿੱਤੀ ਆ, ਵੀ ਲੱਭ ਦੇਣ ਤੇ ਬੰਦੇ ਦਾ ਫਾਇਦਾ ਹੀ ਆ। ਹਾਂਜੀ ਭਾਜੀ।
ਹਾਂਜੀ ਸਰ, ਕੀ ਕੀ ਹੈ?
ਮੈਂ ਹੁਣ ਪ੍ਰਸ਼ਾਸਨ ਨੂੰ ਇਹੀ ਮੰਗ ਆ ਕਿ ਮੈਂ ਜਲਦੀ ਤੋਂ ਜਲਦੀ ਮੋਟਰਸਾਈਕਲ ਲੱਭਿਆ ਜਾਵੇ, ਕਿਉਂਕਿ ਮੈਂ ਬਹੁਤ ਦੂਰੋਂ ਆਉਂਦਾ ਹੁੰਦਾ। ਹੁਣ ਮੈਂ ਇਕੱਲਾ ਘਰ ਕਮਾਉਣ ਵਾਲਾ ਬੰਦਾ ਹਾਂ।
ਹੂੰ
ਇਹੀ ਬੇਨਤੀ ਆ ਵੀ ਜਲਦੀ ਤੋਂ ਜਲਦੀ ਮੇਰਾ ਮੋਟਰਸਾਈਕਲ ਲੱਭਿਆ ਜਾਵੇ।
ਮੋ- ਮੋਟਰਸਾਈਕਲ ਦਾ ਕਿਹੜਾ ਮਾਡਲ ਸੀਗਾ?
ਮੋਟਰ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਸਪਲੈਂਡਰ।
ਨੰਬਰ ਹੈਗਾ ਅਹ, ਨੰਬਰ ਹੈਗਾ ਮੋਟਰਸਾਈਕਲ ਦਾ ਕੋਈ? ਬੋਲ ਦੂੰਗਾ ਇੱਕ ਵਾਰੀ।
ਹਾਂਜੀ, ਪੀ ਵੀ ਦਸ, ਪੀ ਵੀ ਦਸ।
ਮੋਟਰਸਾਈਕਲ ਭਾਈ ਇਹਨੂੰ।
ਮੋਟਰਸਾਈਕਲ ਦਾ ਨੰਬਰ ਹੈ?
ਮੋਟਰਸਾਈਕਲ ਦਾ ਨੰਬਰ ਪੀ ਵੀ ਦਸ ਐਫ ਜੇ ਸੈਂਤੀ ਅਠਾਸੀ।
ਅੱਛਾ, ਇਹ ਮਾਡਲ ਕਿੰਨਾ ਵਾ?
ਹਾਂਜੀ, ਮਾਡਲ ਮੇਰਾ ਦੋ ਹਜ਼ਾਰ ਸਤਾਰਾਂ ਜੀ, ਸਪਲੈਂਡਰ ਆ, ਬਲੈਕ ਕਲਰ ਦਾ।
ਠੀਕ ਹੈ।